ਕਹਿੰਦੇ ਨੇ ਕਿ ਕੁਦਰਤ ਕਈ ਵਾਰ ਅਜਿਹਾ ਕਰਿਸ਼ਮਾ ਕਰ ਦਿੰਦੀ ਆ ਕਿ ਅ- ਇਨਸਾਨ ਨੂੰ ਆਪਣੀਆਂ ਅੱਖਾਂ ਤੇ ਹੀ ਵਿਸ਼ਵਾਸ ਨਹੀਂ ਰਹਿੰਦਾ। ਇੱਕ ਅਜਿਹਾ ਹੀ ਕੁਦਰਤ ਦਾ ਕਰਿਸ਼ਮਾ ਵੇਖਣ ਨੂੰ ਮਿਲਿਆ ਪਿੰਡ ਪਾਰੋਵਾਲ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਕਿ ਇੱਕ ਪੋਟਲੀ ਫਾਰਮ ਦੇ ਵਿੱਚ ਦੋ ਸੌ ਤੀਹ ਗ੍ਰਾਮ ਦਾ ਆਂਡਾ ਵੇਖਣ ਨੂੰ ਮਿਲਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਨਾਲ ਨਾਲ ਇਸ ਤੇ ਸ਼ਾਟ ਵੀ ਜ਼ਰੂਰ ਦਿਖਾਏ ਜਾਣ ਕਿ ਆਂਡਾ ਜਿਹੜਾ ਉਹ ਲਗਭਗ ਸੱਠ ਗ੍ਰਾਮ ਦੇ ਕਰੀਬ ਹੁੰਦਾ, ਲੇਕਿਨ ਇਹ ਆਂਡਾ ਵੇਖਣ ਨੂੰ ਇੰਜ ਲੱਗਦਾ ਕਿ ਸ਼ੁਤਰਮੁਰਗ ਦਾ ਹੋਵੇ। ਹਾਲੇ ਤੱਕ ਇੰਨਾ ਵੱਡਾ ਆਂਡਾ ਨਹੀਂ ਦੇਖਿਆ ਜਾ ਸਕਿਆ। ਕਹਿੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਹਾਲੇ ਤੱਕ ਆਂਡਾ ਜਿਹੜਾ ਵਾ ਦੋ ਸੌ ਤੇ ਦਸ ਗ੍ਰਾਮ ਤੱਕ ਦਾ ਪੈਦਾ ਹੋਇਆ, ਲੇਕਿਨ ਇਹ ਦੋ ਸੌ ਤੀਹ ਗ੍ਰਾਮ ਆ। ਜਿਹੜੇ ਮੁਰਗੀ ਫਾਰਮ ਦੇ ਮਾਲਕ ਨੇ, ਉਹ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦੈਨਿਕ ਸਵੇਰਾ ਤੇ ਬਹੁਤ ਬਹੁਤ ਸਵਾਗਤ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੇ ਆਂਡੇ ਬਾਰੇ ਦੱਸੋ।
ਮੇ- ਹਾਂਜੀ, ਮੇਰਾ ਨਾਮ ਜੀ ਗੁਰਨੌ ਨਿਹਾਲ ਸਿੰਘ ਦਾਬੀਆ ਜੀ ਤੇ ਮੈਂ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਚਲਾ ਰਿਹਾ। ਠੀਕ ਹੈ ਜੀ। ਇਹ ਕਾਰੋਬਾਰ ਮੇਰੇ ਬਾਪੂ ਜੀ ਨੇ ਸੈਟਅਪ ਕੀਤਾ ਸੀ ਜੀ, ਉਹਨਾਂ ਦੇ ਨਾਲ ਮੈਂ ਹੈਲਪ ਕਰਦਾ ਰਿਹਾ।
ਇਹ ਕਦੋਂ ਤੋਂ ਸੈਟਅਪ ਹੋਇਆ?
ਇਹ ਜੀ ਉੱਨੀ ਸੌ ਅੱਸੀ ਦੇ ਲਾਗੇ ਚਾਗੇ ਉਹਨਾਂ ਨੇ ਸ਼ੁਰੂ ਕੀਤਾ, ਜਦੋਂ ਅਸੀਂ ਛੋਟੇ ਸਾਂ, ਦਸ ਬਾਰਾਂ ਸਾਲਾਂ ਦੇ ਸਾਂ ਉਦੋਂ, ਤੇ ਜਦੋਂ ਉਹਨਾਂ ਸ਼ੁਰੂ ਕੀਤਾ ਸੀ ਤੇ ਬਾਅਦ 'ਚ ਫਿਰ ਨੱਬੇ ਇਕਾਨਵੇਂ ਦੇ ਲਾਗੇ ਅਸੀਂ ਨਾਲ ਉਹਨਾਂ ਦੇ ਰਲ ਗਏ। ਉਸ ਤੋਂ ਬਾਅਦ ਫਿਰ ਮੇਰੇ ਬ੍ਰਦਰ ਡਾਕਟਰ ਆ, ਮੇਰੀ ਸਿਸਟਰ ਵੀ ਡਾਕਟਰ ਆ ਤੇ ਮੇਰੇ ਬੱਚੇ ਵੀ ਡਾਕਟਰ ਨੇ ਤੇ ਮੈਂ ਤੇ ਮੇਰੇ ਡੈਡੀ ਦੋਵੇਂ ਫਿਰ ਅਸੀਂ ਇਹੀ ਕੰਮ ਕਰਦੇ ਹਾਂ।
ਤੁਹਾਡੇ ਪੋਟਲੀ ਫਾਰਮ ਦੇ ਵਿੱਚ ਕਿੰਨੇ ਜਾਨਵਰ ਨੇ?
ਜੀ, ਮੇਰੇ ਕੋਲ ਪੰਜਾਹ ਹਜ਼ਾਰ ਜਾਨਵਰ ਹੈ ਜੀ। ਪੰਜਾਹ ਹਜ਼ਾਰ ਮੁਰਗੀ ਹੈ ਜਿਹੜੀ ਆਂਡਾ ਦਿੰਦੀ ਹੈ। ਠੀਕ ਹੈ ਜੀ। ਬਾਕੀ ਚੂਚੇ ਨੇ ਛੋਟੇ, ਜਿਹੜੇ ਬੱਚੇ ਪਲਦੇ ਜਾਂਦੇ ਨੇ, ਫਿਰ ਸ਼ਿਫਟ ਹੋਈ ਜਾਂਦੇ ਆਂਡਿਆਂ ਵਾਲੇ ਪਾਸੇ। ਤੇ ਜਿਹੜੀ ਐਵਰੇਜ ਮੇਰੀ ਹੈਗੀ ਆ, ਉਹ ਪੰਜਾਹ ਹਜ਼ਾਰ ਬਰਡ ਦੀ ਹੈ ਜੀ ਮੇਰਾ ਫਾਰਮ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਪੰਜਾਹ ਹਜ਼ਾਰ ਬਰਡ ਦੇ ਵਿੱਚੋਂ ਜਿਹੜਾ ਆਂਡਾ ਵਾ ਉਹ ਚਾਲੀ ਪੰਤਾਲੀ ਹਜ਼ਾਰ ਪਰ ਡੇ ਸੇ।
ਹਾਂਜੀ, ਚਾਲੀ ਪੰਤਾਲੀ ਹਜ਼ਾਰ ਦੇ ਲਾਗੇ ਚਾਗੇ ਜਿਹੜਾ ਆਂਡਾ ਉਹ ਦਿੰਦੀ ਹੈ, ਮਤਲਬ ਨੱਬੇ ਪਰਸੈਂਟ, ninety eight percent, ninety eight sorry eighty nine percent, ਨੱਬੇ ਬਾਨਵੇਂ, ਉਹ ਚਾਲੀ ਪੰਤਾਲੀ ਹਜ਼ਾਰ ਦੇ ਲਾਗੇ ਚਾਗੇ ਆਂਡਾ ਦਿੰਦੀ ਹੈ ਜੀ।
ਜੇ ਗੱਲ ਕੀਤੀ ਜਾਵੇ ਇਹ ਲੱਖਾਂ 'ਚ ਨਹੀਂ ਕਰੋੜਾਂ ਆਂਡੇ ਤੁਸੀਂ ਵੇਚ ਚੁੱਕੇ ਹੋਵੋਗੇ ਜਿਹੜੇ ਤੁਹਾਡੇ ਹੱਥੀਂ ਨਿਕਲੇ ਆ।
ਹਾਂਜੀ, ਉੱਨੀ ਸੌ ਅੱਸੀ ਤੋਂ ਤੁਸੀਂ ਲਾ ਲਓ, ਉਦੋਂ ਚਲੋ ਛੋਟਾ ਫਾਰਮ ਸੀ ਤੇ ਬਾਕੀ ਦੋ ਹਜ਼ਾਰ ਦੇ ਲਾਗੇ ਚਾਗੇ ਤੇ ਪੰਜਾਹ ਹਜ਼ਾਰ ਬਰਡ ਹੋ ਗਿਆ ਸੀ ਆਪਾਂ ਕੋਲ। ਤੇ ਤੁਸੀਂ ਹੁਣ ਉਹਦੇ ਕੈਲਕੂਲੇਟ ਕਰ ਲਓ ਡੇਲੀ ਕਿੰਨਾ ਆਂਡਾ ਹੋ ਜਾਂਦਾ।
ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਿੱਦਾਂ ਕਦੇ ਇਸ ਤਰ੍ਹਾਂ ਦਾ ਆਂਡਾ ਵੇਖਣ ਨੂੰ ਮਿਲਿਆ?
ਨਹੀਂ ਜੀ, ਅਸੀਂ ਅਜੇ ਤੱਕ ਐਡਾ ਆਂਡਾ ਨਹੀਂ ਵੇਖਿਆ। ਅਸੀਂ ਦੋ ਦੋ ਜੋਕ ਵਾਲਾ ਆਂਡਾ ਵੇਖਿਆ, ਬਟ ਉਹਦਾ ਸਾਈਜ਼ ਕਾਫੀ ਛੋਟਾ ਹੁੰਦਾ ਇਹ ਤੋਂ। ਮਤਲਬ ਐਡਾ ਆਂਡਾ ਨਹੀਂ ਵੇਖਿਆ ਅਸੀਂ ਵੀ ਐਡੀ ਉਮਰ ਹੋ ਗਈ ਆ, ਮੈਂ ਫਿਫਟੀ ਟੂ ਈਅਰ ਓਲਡ ਹਾਂ, ਬਟ ਮੈਂ ਐਡੇ ਸਾਈਜ਼ ਦਾ ਨਾ ਮੇਰੇ ਡੈਡੀ ਨੇ ਵੇਖਿਆ ਜੀ। ਉਹਨਾਂ ਦੀ ਏਟੀ ਨਾਈਨ ਈਅਰ ਏਜ ਹੈ, ਬਟ ਉਹਨਾਂ ਨੇ ਵੀ ਨਹੀਂ ਵੇਖਿਆ। ਤੇ ਉਹਨਾਂ ਦੇ ਕਹਿਣ 'ਤੇ ਹੀ ਇਹ ਤੇ ਮੈਂ ਚੁੱਕ ਕੇ ਲਿਆਇਆ ਵੀ ਉਹ ਆਂਡਾ ਵੇਖ ਤੇਰਾ ਕਿੱਡਾ ਵਾ ਉਹ ਸਾਈਜ਼, ਤੇ ਉਹਨੂੰ ਸਾਂਭ, ਉਹਨੂੰ ਉਹਨੂੰ ਸਾਂਭ ਕੇ ਰੱਖ, ਉਹਨੂੰ ਚੈੱਕ ਕਰ ਕੀ ਸਾਈਜ਼ ਹੈ ਉਹਦਾ।
ਉਹਨਾਂ ਦੇ ਕਹਿਣ ਤੇ ਜਦੋਂ ਮੈਂ ਵੇਖਿਆ ਵੀ ਇਹ ਦੋ ਸੌ ਤੀਹ ਗ੍ਰਾਮ ਦਾ ਆਂਡਾ, ਤੇ ਫਿਰ ਮੈਂ ਗੂਗਲ ਕੀਤਾ ਵੀ ਇੰਡੀਆ ਦਾ ਵੇਖਾਂ ਕਿੰਨਾ ਸਾਈਜ਼ ਆ, ਤੇ ਉਹ ਦੋ ਸੌ ਦਸ ਗ੍ਰਾਮ ਨਿਕਲਿਆ। ਹਾਂਜੀ, ਜਿਹੜਾ ਪਹਿਲਾਂ ਗੂਗਲ ਕੀਤਾ ਸੀ ਇੱਕ ਸੌ ਪੈਂਹਠ ਗ੍ਰਾਮ ਦਾ ਸੀ, ਫਿਰ ਅੱਗੇ ਸਰਚ ਕੀਤਾ, ਉਹ ਦੋ ਸੌ ਦਸ ਗ੍ਰਾਮ ਤੋਂ ਅੱਗੇ ਆਂਡਾ ਨਹੀਂ ਹੈਗਾ ਕਿਸੇ ਦਾ ਵੀ।
ਜੇ ਗੱਲ ਕੀਤੀ ਜਾਵੇ ਤੇ ਇੰਨੀ ਉਮਰ ਤੋਂ ਲੈ ਕੇ ਹੁਣ ਤੱਕ ਐਡਾ ਆਂਡਾ ਨਹੀਂ ਵੇਖਿਆ ਗਿਆ, ਤੇ ਤੁਹਾਨੂੰ ਜਦੋਂ ਪਹਿਲੀ ਵਾਰ ਵੇਖਿਆ ਤੁਹਾਨੂੰ ਕੀ ਮਹਿਸੂਸ ਹੋਇਆ?
ਨਹੀਂ ਵੇਖਿਆ ਜੀ। ਪਹਿਲੀ ਵਾਰੀ ਜਦੋਂ ਮੈਨੂੰ ਬੱਚਿਆਂ ਨੇ ਦੱਸਿਆ ਵੀ ਅੰਕਲ ਆਹ ਕਿੱਡਾ ਵੱਡਾ ਆਂਡਾ ਵਾ, ਤੇ ਮੈਂ ਨਹੀਂ ਇਹਨੂੰ ਗੌਰ ਨਹੀਂ ਦਿੱਤਾ। ਠੀਕ ਹੈ, ਮੈਂ ਆਂਡਾ ਵਾ ਕਿੱਡਾ ਕੀ ਹੋ ਜਾਊਗਾ, ਤੇ ਮੈਂ ਇੰਨਾ ਨਹੀਂ ਗੌਰ ਕੀਤਾ। ਬਟ ਜਦੋਂ ਫਿਰ ਡੈਡੀ ਨੇ ਕਿਹਾ ਮੈਨੂੰ ਵੀ ਉਹ ਆਂਡਾ ਉੱਥੇ ਰੱਖਿਆ ਪਿਆ ਵਾ, ਉਹ ਵੇਖ ਕਿੱਡਾ ਵੱਡਾ ਆਂਡਾ ਵਾ ਤੇ ਉਹ ਟੁੱਟ ਜਾਊਗਾ। ਤੇ ਮੈਂ ਜਦੋਂ ਲੈਣ ਗਿਆ ਵਾ ਤੇ ਮੈਂ ਕਿਹਾ ਚਲੋ ਵੇਟ ਤੇ ਕਰੀਏ ਇਹਦਾ, ਤੇ ਜਦੋਂ ਵੇਟ ਵੇਖਿਆ ਦੋ ਸੌ ਤੀਹ ਗ੍ਰਾਮ ਤੇ ਮੈਂ ਹੈਰਾਨ ਹੋ ਗਿਆ। ਠੀਕ ਹੈ ਜੀ, ਤੇ ਫਿਰ ਜਦੋਂ ਗੂਗਲ ਕੀਤਾ ਵੀ ਅਸੀਂ ਤੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵੀ।
ਹੁਣ ਅੱਗੇ ਕੀ ਪਲੈਨਿੰਗ ਹੈ, ਇਹ ਆਂਡੇ ਦਾ ਕੀ ਕਰਨਾ?
ਅੱਗੇ ਜੀ ਮੈਂ ਤੇ ਇਹਨੂੰ ਵੈਟਰਨਰੀ ਕਾਲਜ ਦਊਂਗਾ, ਜਾਂ ਤੇ ਮੈਂ ਗੜਵਾਸੂ ਦੇ ਦੂੰਗਾ ਲੁਧਿਆਣੇ, ਤੇ ਜਾਂ ਫਿਰ ਅੰਮ੍ਰਿਤਸਰ ਖਾਲਸਾ ਕਾਲਜ ਵੈਟਰਨਰੀ ਹੈਗਾ ਜੀ, ਉੱਥੇ ਦੇ ਦਿਆਂਗੇ। ਤੇ ਉਹਨਾਂ ਨੂੰ ਕਹੂੰਗਾ ਵੀ ਇਹਨਾਂ ਨੂੰ ਪ੍ਰਯੋਗ ਕਰੋ, ਰੱਖ ਲਓ।
ਜਿਹੜੀ ਮੁਰਗੀ ਆ ਉਹ ਵੇਖਣ ਨੂੰ ਕਿੰਨਾ ਉਹਦਾ weight ਕਿੰਨਾ ਮੁਰਗੀ ਦਾ?
ਉਹਦਾ weight ਢਾਈ ਕਿਲੋ ਤੋਂ ਪਲੱਸ ਹੀ ਆ ਉਹਦਾ weight। ਠੀਕ ਹੈ ਜੀ, ਬਾਕੀ weight ਦੇ ਨਾਲ ਨਹੀਂ ਜੀ ਹੈਗਾ ਮੈਟਰ ਕਰਦਾ ਇਹ, ਇਹਦੇ ਕੁਦਰਤੀ ਕਰਿਸ਼ਮਾ ਵਾ ਵੀ ਜਿਹੜਾ ਇਹ ਆਂਡਾ ਐਡਾ ਸਾਈਜ਼ ਦਾ ਆ। ਹਾਂਜੀ, ਵੇ ਮੁਰਗੀ ਦੇ weight ਨਾਲ ਨਹੀਂ ਇੰਨਾ ਕੰਸਰਨ ਹੁੰਦਾ ਜੀ।
ਨਾਰਮਲ ਆਂਡਾ ਤੁਸੀਂ ਆ ਵੇਖਿਆ, ਉਹ ਨਾਰਮਲ ਆਂਡਾ ਤੇ weight ਕੀ ਹੁੰਦਾ? ਤੇ
ਪੰਜਾਹ ਸੱਠ ਗ੍ਰਾਮ, ਹੱਦ ਸੱਤਰ ਗ੍ਰਾਮ, ਤੇ ਇਹ ਤਿੰਨ ਗੁਣਾ ਵੱਡਾ, ਸੱਤਰ ਗ੍ਰਾਮ ਲਾਵਾਂਗੇ ਤਿੰਨ ਗੁਣਾ ਵੱਡਾ ਜੀ, ਸੱਤੂ ਤੀਆਂ ਇੱਕੀ। ਹਾਂਜੀ, ਉਹ ਦੋ ਸੌ ਦਸ ਗ੍ਰਾਮ, ਉਹ ਤੋਂ ਵੀ ਜ਼ਿਆਦਾ ਹੋ ਗਿਆ ਜੀ, ਤਿੰਨ ਗੁਣਾ ਤੋਂ ਵੀ ਚਾਰ ਆਂਡਿਆਂ ਦੇ ਬਰਾਬਰ ਲਗਭਗ ਇਹ ਇੱਕ ਹੀ ਆਂਡਾ ਦੇ ਦਿੱਤਾ ਮੁਰਗੀ ਨੇ।
ਚਾਰ ਆਂਡਿਆਂ ਦੇ ਬਰਾਬਰ ਲਗਭਗ।
ਠੀਕ ਹੈ ਜੀ, ਤੇ ਇਹ ਜਿਹੜਾ ਜੀ ਇਹ ਬਸ ਕਰਿਸ਼ਮਾ ਹੀ ਹੈ ਜੀ।
ਤੇ ਤੁਹਾਡੇ ਖਿਆਲ ਦੇ ਵਿੱਚ ਕਿੱਦਾਂ ਆਇਆ ਕਿ ਆਪਾਂ ਹੁਣ ਮੀਡੀਆ ਨਾਲ ਗੱਲ ਕਰੀਏ, ਉਹਨਾਂ ਨੂੰ ਦੱਸੀਏ ਕਿ?
ਇਹ ਜੀ ਮੈਂ ਆਪਣੇ ਬੱਚਿਆਂ ਨਾਲ ਗੱਲ ਕੀਤੀ ਸੀ, ਉਹ ਦੋਵੇਂ ਡਾਕਟਰ ਨੇ ਯੂ ਐਸ ਏ, ਤੇ ਉਹ ਆਂਦੇ ਪਾਪਾ ਤੁਸੀਂ ਮੀਡੀਆ 'ਚ ਦੱਸੋ, ਤੇ ਉਹ ਵੈਟਰਨਰੀ ਕਾਲਜ ਵਾਲਿਆਂ ਨੇ ਵੀ ਦੱਸੋ ਜਾ ਕੇ। ਤੇ ਫਿਰ ਮੈਂ ਆਪਣੇ ਉਹ ਮੇਰੇ ਬ੍ਰਦਰ ਇਨ ਲਾ ਉਹਨਾਂ ਨਾਲ ਗੱਲ ਕੀਤੀ, ਤੇ ਉਹਨਾਂ ਨੇ ਫਿਰ ਇੱਕ ਭੇਜਿਆ ਤੇ ਮੀਡੀਆ ਵਾਲਾ, ਤੇ ਫਿਰ ਉਹਨੇ ਜਦੋਂ ਵੇਖਿਆ ਉਹ ਆਪ ਹੈਰਾਨ ਹੋ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਆ ਚਾਰ ਪੰਜ ਮੀਡੀਆ ਵਾਲੇ ਆ ਗਏ ਨੇ, ਤੇ ਫਿਰ ਉਸ ਹਿਸਾਬ ਨਾਲ ਮੈਂ ਦੱਸੀ ਇਹਨਾਂ ਡਿਟੇਲ ਵੀ ਕੀ ਹੋਇਆ, ਕਿੱਦਾਂ ਕਿੱਦਾਂ ਹੋਇਆ।
ਸੋ ਦੇਖ ਸਕਦੇ ਹੋ ਕਿ ਇੰਨਾ ਵੱਡਾ ਅੰਡਾ ਸ਼ਾਇਦ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਕਿ ਨਾਲ ਛੋਟੇ ਆਂਡੇ ਪਏ ਆ ਤੇ ਇਹ ਕਿੱਡਾ ਵੱਡਾ ਆਂਡਾ ਵਾ ਤੇ ਇਹਦਾ weight ਵੀ ਬਹੁਤ ਜ਼ਿਆਦਾ ਕਾਫੀ ਵੱਡਾ ਵਾ। ਤੇ ਇਹਨਾਂ ਵੀਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਹੀ ਏਡਾ ਵੱਡਾ ਆਂਡਾ ਵੇਖਿਆ, ਭਾਵੇਂ ਕਿ ਇਹਨਾਂ ਨੇ ਆਪਣੇ ਹੱਥਾਂ ਦੇ ਵਿੱਚੋਂ ਕਰੋੜਾਂ ਅੰਡੇ ਜਿਹੜੇ ਆ ਉਹ ਸੇਲ ਕਰ ਚੁੱਕੇ ਆ, ਲੇਕਿਨ ਪਹਿਲਾ ਹੀ ਇਹ ਕਰਿਸ਼ਮਾ ਹੋਇਆ। ਇੰਡੀਆ ਦਾ ਰਿਕਾਰਡ ਤੇ ਤੋੜਿਆ ਹੀ, ਹੋ ਸਕਦਾ ਕਿ ਇਹ ਵਰਲਡ ਲੈਵਲ ਦਾ ਰਿਕਾਰਡ ਵੀ ਬਣ ਜਾਵੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।